ਕਿੱਥੇ ਲਾਈ ਜਾਂਦੀ ਨੀ ਉੱਤੇ?
ਮੈਂ ਖੜ
ਮੈਂ ਵੀ ਮੇਰਾ ਜਲੂਸ ਨਾ ਕੱਢਦੀ।
ਤੈਨੂੰ ਮੈਂ ਭੂਤ ਬਣਾਉਂ ਤਾਂ ਕੋਈ ਨਹੀਂ।
ਮੈਂ ਕਦੀ ਲਾਇਆ ਨਹੀਂ ਹੈਗਾ, ਇਹ ਵਾਸਤਾ ਨਹੀਂ।
ਕੋਈ ਨਾ, ਡੁਪਲੀਕੇਟ ਮਾਰਨ ਦੀ ਲਾਉਣ ਵਾਲੀ ਨਹੀਂ ਮਹਿੰਦੀ। ਮੈਂ ਤਾਂ ਆਪ ਨਹੀਂ ਪਾਉਂਦੀ, ਤਾਂ ਮਹਿੰਦੀ ਤੇ ਘੱਟ ਪਾਉਂਦੀ ਆ, ਨਹੀਂ ਪਾਉਂਦੀ ਮਹਿੰਦੀ ਤੇ।
ਅਮਨ ਚੱਲੀ ਹੈ ਆਪਣੇ ਪੇਕੇ ਤੇ ਅਮਨ ਨੂੰ ਕਰ ਰਹੀ ਤਿਆਰ। ਮਨਪ੍ਰੀਤ ਕਹਿੰਦਾ ਲਾਓ। ਮਨਪ੍ਰੀਤ, ਜੇ ਅਮਨ ਦਾ ਜਲੂਸ ਨਿਕਲ ਗਿਆ ਨਾ, ਫਿਰ ਦੇਖੀ।
ਹੋਰ ਮੈਂ ਤੈਨੂੰ ਤੇਰਾ ਜਲੂਸ ਨਹੀਂ ਕੱਢਿਆ, ਮੈਂ ਤੈਨੂੰ ਸੋਹਣਾ ਤਿਆਰ ਕੀਤਾ ਸੀ।
ਨਾ ਬਈ, ਸੋਹਣਾ ਲਾਇਆ ਕੱਢ ਲੈ, ਨਿਕਲੂ ਨਾ ਅਗਲਾ ਸਟਿਕ ਲਾਇਆ ਉਹਦੀ ਜਦ ਕਿ ਪੁੰਝਣਾ ਪੁੰਝਣੀ ਧੋਣੀ ਆ।
ਮੈਨੂੰ ਵੀ ਰੋਟੀ ਲਿਆ ਦੇ।
ਲਾਟੂ ਜਿਹਾ ਮਾਰ ਲਈ ਆਪਦਾ।
ਹੈਂ?
ਮੇਰੀ ਤਾਂ ਬਣਾਉਣਾ ਨਹੀਂ ਤੂੰ ਜੇ ਬਸ ਕਰ ਲਗਾ ਜੇ ਬੜਾ ਜੇ ਬੜਾ ਲਗਾਇਆ।
ਮਨਪ੍ਰੀਤ, ਮੈਨੂੰ ਰੋਟੀ ਲਿਆ ਦੇ।
ਤੂੰ ਬੋਲੀ ਤਾਂ ਕਾਟ ਦੂੰਗੀ, ਠੀਕ ਚੈੱਕ ਕਰ ਲਾ। ਸੁਣ ਲਾ ਦੇ ਲੈ। ਮੈਂ ਕਿ ਸਾਡੇ ਬਾਰੇ ਰੱਬ ਨੇ ਬਣਾਇਆ ਕੱਚੀ ਪੈਨਸਲ ਨਾਲ।
ਮਨਪ੍ਰੀਤ ਤਾਂ ਹੋਰ ਹੀ ਕੁਝ ਕਰਤਾ, ਛੱਤ ਤੇ ਲਾਤਾ ਸੀ।
ਅਮਨ ਨੇ ਬਣਾਇਆ ਸੀਗਾ ਨਜ਼ਰ ਵੱਟੂ ਵੀ ਹੈ, ਸਾਡਾ ਸਾਲੇ ਦਾ ਨਜ਼ਰ ਵੱਟੂ ਆ। ਜਸ ਬੋਲਦਾ ਚੁੰਨੀ ਮਾਰ ਲਾ ਜੇ ਮੰਨ ਤੇ।
ਲੈ ਹੁਣ ਆਹ ਧੋ ਕੇ ਲਿਆਉਣਾ।
ਧੋ ਕੇ ਲਿਆਉਣੀ ਮੈਂ ਤੇਰਾ ਲਾਟੂ ਲੈ, ਤੂੰ ਆਪ ਹੀ ਲਾ ਲਾ ਮਨ ਕਰ।
ਲਾਟੂ ਕਹੀ ਜਾਂਦੀ ਉਹਨੂੰ।
ਲਾਟੂ ਲਾਟੂ ਹੀ ਕਹੂੰਗੀ
ਹੋਰ ਜਾ ਮਨਪ੍ਰੀਤ, ਤੂੰ ਕਰਤਾ ਨਾ ਉਹੀ ਕੰਮ ਜਿਹੜਾ ਲਾਇਆ।
ਲਾਟੂ।
ਕਹਿੰਦੀ ਮੈਂ ਤੇਰਾ ਲਾਈਨਰ ਲਾਉਣੀ ਆ, ਕਹਿੰਦੀ ਤੂੰ ਉਹੀ ਨੀ ਲਾਇਆ, ਬਾਕੀ ਸਾਰਾ ਕੁਝ ਲਾ ਲਿਆ ਕਹਿੰਦੀ।
ਪਾਰਲਰ ਵਾਲੀ ਤਿਆਰ ਅੰਨੀ ਹੋਣੀ, ਪਾਰਲਰ ਵਾਲੀ ਤੁਹਾਨੂੰ ਤਿਆਰ ਕਰਿਆ ਸੀ, ਤੂੰ ਮੰਨਦੀ ਨਹੀਂ ਗੀ। ਲੈ ਵੜ,
ਬਸ ਆ ਵੀ ਸਾਨੂੰ
ਲੈ ਵੜ ਆ ਚੱਕ ਲਾਟੂ ਜਾ ਮਾਰ ਲਾ ਹੁਣ ਮੂੰਹ ਤੇ ਜਿਹੜਾ ਲਾਉਣਾ ਲਾਟੂ। ਬਸ ਤੂੰ ਆਪ ਹੀ ਕਿਹਾ ਸੀ ਨੰਨਾ ਮਾਰਦਾ ਤੇ ਲਾਉਣਾ ਨਹੀਂ ਸੀ ਨਾ, ਤਾਂ ਕਰਕੇ ਲਵਾਂ ਗਈ ਸੀ ਮੇਰੇ ਤੋਂ।
ਸਾਰਾ ਕਰਤਾ ਮੇਰਾ।
ਚੱਲ ਬਸ ਬਸ, ਹੁਣ ਬਾਹਲੇ ਨਾ।
ਚਾਬੀ ਕਿੱਥੇ ਮੇਰੀ?
ਪਤਾ ਨਹੀਂ।
ਪੁੱਤ, ਅਲਮਾਰੀ ਬੰਦ ਕਰ ਦਿਆ ਕਰੋ, ਕੋਈ ਚੀਜ਼ ਵੜ ਗਈ ਨਾ ਵਿੱਚ।
ਗੱਡੀ ਦੀ ਚਾਬੀ ਨਹੀਂ ਮਿਲ ਰਹੀ।
ਹੁਣ ਗੱਡੀ ਚਾਬੀ, ਸਾਡਾ ਕੰਮ ਹੀ ਰਹਿੰਦਾ, ਗੱਡੀ ਤੁਰਨ ਲੱਗਿਆ ਸਾਡੀ ਗੱਡੀ ਦੀ ਚਾਬੀ ਗੁੰਮ ਹੋ ਜਾਂਦੀ ਹੈ। ਤਾਂ ਮੈਂ ਤੁਹਾਨੂੰ ਆਪਣੀ ਅੱਜ ਵਾਲੀ ਆਊਟਫਿਟ ਦਿਖਾ ਦਾਂ ਕਿ ਮੈਂ ਅੱਜ ਕੀ ਵੇਅਰ ਕੀਤਾ। ਮੈਂ ਬਹੁਤ ਹੀ ਛੋਟਾ ਜਿਹਾ ਸੋਹਣਾ ਜਿਹਾ ਕੋਟ ਸੈੱਟ ਬਣਾਇਆ ਹੋਇਆ, ਤੇ ਵੈਸੇ ਮੇਰੇ ਟੇਲਰ ਨੇ ਮੇਰਾ ਤਾਂ ਲੈਂਥ ਵੀ ਛੋਟੀ ਕਰਤੀ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਸ ਤਰ੍ਹਾਂ ਐਂਕਰਿੰਗ ਕਰਕੇ ਦੋਨੋਂ ਸਾਈਡ ਲੈਸ ਕੀਤੀ ਹੋਈ ਹੈ, ਔਰ ਨੈਕ ਤੁਸੀਂ ਦੇਖੋ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ, ਠੀਕ ਹੈ। ਤੇ ਬੜੇ ਸੋਹਣਾ ਲੂਜ਼ ਪੈਟਰਨ ਦੇ ਵਿੱਚ, ਜਿੱਦਾਂ ਹੁਣ ਗਰਮੀ ਆ ਗਈ ਹੈ ਨਾ, ਤੇ ਜਿਹੜੀਆਂ ਭੈਣਾਂ ਡੇਲੀ ਜੌਬ ਤੇ ਜਾਂਦੀਆਂ ਨੇ ਤੇ ਉਹ ਭੈਣਾਂ ਰੈਡੀ ਕਰਵਾ ਸਕਦੀਆਂ ਨੇ। ਤੁਸੀਂ ਘੱਟੋ ਘੱਟ ਇਹਨਾਂ ਦੇ ਵਿੱਚ ਤੁਸੀਂ ਜਾਂ 5-7 ਡਿਜ਼ਾਈਨ ਆਪਣੇ ਲਈ ਰੈਡੀ ਕਰਵਾ ਸਕਦੇ ਹੋ, ਡਿਫਰੈਂਟ ਕਲਰ ਦੇ ਉੱਪਰ, ਠੀਕ ਹੈ, ਡਿਫਰੈਂਟ ਫੈਬਰਿਕ ਦੇ ਉੱਪਰ। ਤੇ ਇਹ ਮੈਂ ਵਿਦਆਊਟ ਲਾਈਨਿੰਗ ਸਟਿਚ ਕਰਵਾਇਆ ਕਿਉਂਕਿ ਗਰਮੀ ਹੈ ਤੇ ਆਰਾਮ ਨਾਲ ਈਜ਼ੀਲੀ ਜਿਹੜਾ ਆਪਾਂ ਵੇਅਰ ਕਰ ਸਕਦੇ ਹਾਂ। ਕਿਤੇ ਵੀ ਆਪਾਂ ਨੇ ਜਾਣਾ, ਜਿੱਦਾਂ ਸਾਨੂੰ ਛੋਟਾ ਮੋਟਾ ਕਿਤੇ ਜਾਣਾ ਪੈਂਦਾ ਸ਼ਾਪਿੰਗ ਵਾਸਤੇ ਜਾਂ ਕੁਝ ਹੋਰ, ਤੇ ਉਸ ਤਰ੍ਹਾਂ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਚਲੋ ਜੀ, ਸਾਡੀ ਹੁਣ ਪੈਕਿੰਗ ਡਨ ਹੈ ਤੇ ਆਪਾਂ ਤੁਹਾਨੂੰ ਹੁਣ ਸਿੱਧਾ ਬਟਾਲੇ ਜਾ ਕੇ ਮਿਲਦੇ ਹਾਂ। ਆਹ ਸਾਰਾ ਸਮਾਨ ਪਰਨੀਤ ਵਿੱਚ ਰੱਖ ਲੈ, ਪਾਵਰ ਬੈਂਕ ਵੀ।
ਅੱਜ ਉਹਨਾਂ ਕੋਲ ਜਾਣਾ ਹੈ?
ਤੇ ਆ ਸੀ ਉਹ ਕੋਰੀਅਨ ਫਾਊਂਡੇਸ਼ਨ ਆ, ਇੱਕ ਭੈਣ ਬਾਰ-ਬਾਰ ਪੁੱਛ ਰਹੀ ਸੀ ਤੇ ਮੈਂ ਉਹਨਾਂ ਨੂੰ ਨਾ ਫੋਟੋ ਵੀ ਨਹੀਂ ਭੇਜ ਸਕੀ ਹੈਗੀ। ਤੇ ਇਹ ਜਿੱਦਾਂ ਕਿ ਮੈਂ ਹੁਣ ਕੱਲੀ ਬਸ ਇੱਕ ਮੋਇਸਚਰਾਈਜ਼ਰ ਲਗਾ ਕੇ ਉਸ ਤੋਂ ਬਾਅਦ ਇਹ ਲਗਾਈ ਹੋਈ ਹੈ ਤੇ ਉਸ ਤੋਂ ਬਾਅਦ ਮੈਂ ਕੁਝ ਵੀ ਨਹੀਂ ਲਗਾਇਆ। ਇਹ ਸਾਰਾ ਕੁਝ ਫੇਸ ਤੇ ਆਪਣਾ ਵਧੀਆ ਕਵਰ ਕਰ ਲੈਂਦੀ ਹੈ।
ਠੀਕ ਨੂੰ ਲੋਕ ਲਾਇਆ ਹਜੇ।
ਕਿਉਂ?
ਸਮਾਨ ਧਰ ਦੇ ਥੱਲੇ ਜਿਹੜੇ ਗੱਡੀ 'ਚ ਪਿਆ।
ਆ ਜਾਓ ਹੋ, ਇੰਨਾ ਸਮਾਨ ਸੀ।
ਬੋਲਿਆ।
ਖੁੱਲਿਆ ਪਿਆ ਤਾਂ ਲਾਇਆ ਲਿਆ ਆਪਾਂ। ਹਾਂ, ਤੈਨੂੰ ਪਤਾ ਹੈ ਕਿ ਮਤਲਬ
ਉਹ ਜਿਹੜੇ ਬਾਹਰੇ ਸੋਫੇ ਤੇ ਸਮਾਨ।
ਸੋਫੇ ਤੇ ਪਿਆ, ਉਹ ਲੈ ਕੇ ਜਾਣਾ ਸਮਾਨ ਸਾਰਾ। ਉਹ ਗੱਡੀ ਤੇ ਰੱਖਣਾ ਏ।
ਆਟੋ।
ਉਹ ਉੱਥੇ ਉਹਨਾਂ ਦਾ ਏ, ਜੋਤੀ ਹੋਰਾਂ ਦਾ। ਮੈਂ ਦੱਸਦੀ ਤੁਹਾਨੂੰ ਕਿਹੜਾ ਕਿਹੜਾ ਰੱਖਣਾ ਏ। ਰੱਖ ਦਿਓ ਇਹ। ਮੰਮੀ, ਆ ਗੇਟ ਲੌਕ ਲੂਕ ਕਰ ਲਿਓ। ਹਾਂ, ਇੰਨਾ ਸਮਾਨ ਮੂਹਰੇ ਕਿਉਂ ਲੋਡ ਕਰ ਲਿਆ? ਬੈਠਣਾ ਨਹੀਂ ਹੈਗਾ। ਡਿੱਗੀ ਖੋਲ।
ਮੇਰਾ ਫੋਨ ਚੱਕ ਲਿਆ ਜੀ ਪੁੱਤ?
ਚੱਕ ਲਿਆ।
ਚੱਕ ਲੈ ਤੁਹਾਡਾ ਫੋਨ। ਜਿਹੜਾ ਪਿੱਛੇ ਰੱਖਣਾ ਉਹ ਸਮਾਨ ਪਿੱਛੇ ਨਹੀਂ ਰੱਖਿਆ ਹੈਗਾ, ਜਿਹੜਾ ਮੂਹਰੇ ਰੱਖਣਾ ਸੀ ਉਹ ਪਿੱਛੇ ਰੱਖਤਾ। ਉਹ ਲਿਫਾਫਾ ਲੈ ਚੱਕ ਕੇ ਮੂਹਰੇ। ਆ ਕੋਰੀਅਰ ਪੈਕ ਕਾਹਤੋਂ ਨਹੀਂ ਕੀਤੇ ਹੈਗੇ?
ਕਰਦਾ ਬੰਦ।
ਆ ਇਸ਼ੂ ਨੂੰ ਚਲਾਉਣਾ ਹੈ। ਇੱਕ ਸੋਨੂ ਦਾ, ਇੱਕ ਇਸ਼ੂ ਦਾ। ਮੇਰਾ ਪਰਸ ਪੁਰਸ ਕਿੱਥੇ ਆ? ਉਹ ਪਿਆ ਪਿੱਛੇ। ਬੁਟੀਕ ਵਾਲਾ ਫੋਨ, ਇਹਦੀ ਲੀਡਾਂ ਲੂਡਾਂ ਲੈ ਲਈਆਂ। ਚਲੋ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰਾ ਸਿਰ ਨੰਗਾ, ਸੌਰੀ, ਕਿਤੇ ਕਮੈਂਟ ਕਰੀ ਜਾਓ। ਇਹਦਾ ਕਰੋ ਪੱਗ ਦਿਖਾਓ। ਪ੍ਰਧਾਨ ਦਾ ਤੇ ਮੁੰਡਾ ਖੁੰਡਾ ਲੱਗਣ ਦੇ।
ਤੇ ਹੈਗਾ ਮੈਂ ਮੁੰਡਾ ਕੁੰਡਾ।
ਓਕੇ, ਕੰਘੀ ਨਹੀਂ ਲਈ ਹੈਗੀ ਮੈਂ ਇੱਕ, ਤੇ ਰਸਤੇ 'ਚ ਮੈਨੂੰ ਲੋੜ ਪੈ ਜਾਂਦੀ ਹੈ ਕੰਘੀ ਕੁੰਗੀ ਕਰਨ ਦੀ। ਚਲੋ ਜੀ,
ਲਓ ਜੀ, ਆਪਾਂ ਚੱਲੇ, ਆਪਣਾ ਸਫ਼ਰ ਹੋ ਗਿਆ ਸ਼ੁਰੂ।
ਬੈਲਟ ਤੁਸੀਂ ਲਾ ਲਓ। ਠੀਕ ਹੈ, ਕੁਝ ਰਹਿ ਤਾਂ ਨਹੀਂ ਗਿਆ? ਸੁਨਿਆਰੇ ਨੂੰ ਫੋਨ ਕਰ ਲੈਣਾ ਸੀ।
ਉਹ ਕੀਤਾ ਸੀ ਯਾਰ, ਉਹ ਕਹਿੰਦਾ ਸੀ ਗੱਲ, ਕਹਿੰਦਾ ਮੈਂ ਦੱਸਦਾ ਤੁਹਾਨੂੰ ਪੁੱਛ ਕੇ ਸ਼ਾਮ ਤੱਕ। ਮੈਂ ਫਿਰ ਤਾਂ ਤੂੰ 2 ਦਿਨਾਂ ਬਾਅਦ ਦੇ ਦੀ, ਫਿਰ ਤਾਂ ਕੋਈ ਚੱਕਰ ਨਹੀਂ ਸਾਨੂੰ। ਲੋੜ ਤਾਂ ਮੈਂ ਹੁਣ ਦੀ ਹੈ।
ਤੁਹਾਡੀ ਗਲਤੀ ਹੈ ਨਾ ਫਿਰ, ਉਹਦੀ ਥੋੜੀ ਗਲਤੀ ਹੈ।
ਆਂਟੀ ਬਿਠਾ ਲਈਏ।
ਕੁਲਦਾ ਹਾਂ, ਬਿਠਾ ਲਓ।
ਕਿਹੜਾ?
ਠੀਕ ਆ, ਇੱਕ ਤੂੰ ਆਪਣਾ ਵੀ ਰੱਖਦਾ ਕਿ ਲੈ ਕੇ ਜਾਣਾ?
ਬੁਟੀਕ ਵਾਲਾ ਮੈਂ ਲੈ ਜਾਣਾ ਨਾਲ।
ਬਾਹਰ ਹੀ ਬਹਿ ਜਾਂਦੇ ਹਾਂ।
ਮੇਰਾ ਦਿਲ ਕਰਦਾ ਇੱਥੇ ਬਹਿ ਜਾਈਏ ਨਾ ਧੁੱਪੇ ਹੀ।
ਬਾਹਰ ਹੀ ਬਹਿੰਦੇ ਹਾਂ।
ਉਹ ਆਪਣੀ ਡੈਸਟੀਨੇਸ਼ਨ ਤਾਂ ਉਹੀ ਹੈ, ਆਪਣੀ ਜਗ੍ਹਾ ਲੱਗਿਆ ਹੋਇਆ ਆਪਣਾ ਸੋਫਾ ਸੋਫਾ।
ਹੂੰ।
ਕਿੱਧਰ ਗਏ ਪਾਪਾ?
ਪਤਾ ਨਹੀਂ।
ਕਿੱਥੇ ਪਹੁੰਚ ਗਏ ਆਪਾਂ ਪਤਾ ਨਹੀਂ ਹੈ ਕਿੱਥੇ ਵੇ। ਅਹਿਮਦਗੜ੍ਹ ਮੰਡੀ ਸ਼ਾਇਦ। ਆ ਸਫ਼ਰ ਵਧੀਆ ਲੱਗ ਰਿਹਾ ਹਨਾ, ਬੋਰਿੰਗ ਜਿਹਾ ਲੱਗ, ਪਤਾ ਨਹੀਂ ਨਾ ਹੈਗਾ।
ਹੋਰ ਬੋਰਿੰਗ ਜਿਹਾ ਲੱਗ ਰਿਹਾ।
ਜੀ।
ਬਾਹਰ ਦਾ ਕੁਝ ਖਾਣਾ ਨਾਲ
ਮੈਨੂੰ ਭੁੱਖ ਲੱਗੀ, ਭੁੱਖ ਤੈਨੂੰ।
ਕੁਝ ਕੋਈ ਕੀ ਖਾਣਾ? ਇੱਧਰ ਰੱਖ ਤੈਨੂੰ ਚੰਗੀ।
ਸਿੰਪਲ ਜਿਹਾ ਖਾ ਲਾਂਗੇ।
ਹਾਏ ਠੰਡ ਲੱਗਣ ਲੱਗ ਗਈ ਨਾ ਹਨਾ, ਹਵਾ ਠੰਡੀ ਬਹੁਤ ਚੱਲ ਰਹੀ ਹੈ।
ਹੋਰ ਬਾਹਰ ਬਾਹਰ ਠੰਡ ਲੱਗੇ।
ਉਧਰ ਕਹਿ ਤਾ ਡੋਸਾ ਆਰਡਰ ਕਰਤਾ
ਡੋਸਾ ਕਰਤਾ ਸ਼ਾਇਦ।
ਹੈ?
ਕਰਤਾ।
ਕਰਤਾ।
ਇੱਧਰ ਹੀ ਠੰਡ ਲੱਗ ਰਹੀ ਆ।
ਇੱਥੇ ਧੁੱਪੇ ਆ ਜਾ। ਆ ਤੇਰਾ ਪਾਪਾ ਵਾਲਾ ਘੈਂਟ ਲੱਗਣ ਡਿਆ,
ਹਾਂਜੀ।
ਪਾਪਾ ਕਹਿਣਗੇ।
ਪਾਪਾ ਵਾਲਾ ਘੈਂਟ ਲੱਗਦਾ ਮੈਂ ਪਰਨੀਤ, ਪਾਪਾ ਦਾ ਮੂੰਹ ਤਾਂ ਆ ਨਹੀਂ ਰਿਹਾ।
ਪਾਪਾ ਹੈਗਾ ਹੀ ਸੋਹਣਾ ਆ।
ਅੱਛਾ ਜੀ, ਸਾਨੂੰ ਤੇ ਅੱਜ ਪਤਾ ਲੱਗਾ ਹਨਾ ਪਰਨੀਤ, ਸਾਨੂੰ ਅੱਜ ਪਤਾ ਲੱਗਾ।
ਪਤਾ ਲੱਗਦਾ ਨਹੀਂ ਨਾ।
ਕਿਉਂ ਅਸੀਂ ਕਿਹੜਾ ਕਦੀ ਵੇਖਿਆ ਪਾਪਾ ਨੂੰ।
ਹੋਰ
ਤੇ ਪਰਨੀਤ ਤੇ ਪਾਪਾ ਦੀ ਮੈਚਿੰਗ ਆ, ਦੇਖੋ ਦੋਨਾਂ ਜਣਿਆਂ ਦੀ ਬਲੈਕ ਬਲੈਕ। ਮੇਰੀ ਕੋਈ ਮੈਚਿੰਗ ਨਹੀਂ ਹੈਗੀ ਤੁਹਾਡੇ ਦੋਨਾਂ ਨਾਲ ਹਨਾ।
ਹੂੰ।
ਮੈਂ ਬੋਰ ਹੋ ਰਿਹਾ ਸਫ਼ਰ 'ਚ।
ਚਲੋ ਜਿੰਨਾ ਮਰਜ਼ੀ।
ਠੀਕ ਹੈ ਚੱਲਿਓ।
ਉਹ ਲੈ ਕੇ ਆਉਣਾ ਖਾਈ।
ਅੱਛਾ ਅੰਦਰੋਂ ਮਿਲ ਗਿਆ ਡੋਸਾ ਕਹਿਤਾ
ਹਾਂ।
ਤੈਨੂੰ ਵੀ ਆਉਂਦੀ ਆਪਣੀ ਗੱਡੀ ਸੀਟਾਂ।
ਹੂੰ।
ਵੀ ਸਾਡੀ ਪ੍ਰਾਈਵੇਸੀ ਲੀਕ ਕਰੀ ਜਾਂਦੇ ਪ੍ਰਧਾਨ। ਸਾਡੀ ਗੱਡੀ ਸੀਟਾਂ ਵੀ ਥੱਲੇ ਡਿੱਗਦੀਆਂ, ਆਪਾਂ ਪੈ ਜਾਂਦੇ ਮਗਰ ਹਨਾ।
ਮਾਂ ਪੁੱਤ ਬੈਠੇ।
ਹੋਰ
ਫਿਰ ਤਾਂ ਜਾਣਗੇ।
ਪੈ ਜਿਓ, ਡਿੱਗ ਜਾਣਗੀਆਂ ਸੀਟਾਂ ਤਾਂ।
ਨਹੀਂ ਡਿੱਗਦੀਆਂ ਹੈਗੀਆਂ।
ਜੇ ਡੇਗਦੀਆਂ ਫਿਰ।
ਤੁਹਾਡਾ ਕੀ ਇਹ ਨੁਕਸਾਨ ਕਰਕੇ ਧਰ ਦੋਗੇ ਕੋਈ।
ਹੂੰ। ਅੱਛਾ, ਅੱਗੇ ਪਾਪਾ ਨੁਕਸਾਨ ਹੀ ਕਰਦਾ ਹੁੰਦਾ।
ਹਾਂ ਮੇਰੇ ਥੋੜੀ ਪਾਪਾ ਤੋਂ ਹੀ ਪਰਨੀਤ ਦੇ ਪਾਪਾ।
ਹੂੰ। ਹਾਂ ਹਾਂ।
ਆ ਕੀ ਕੀਤਾ ਉਹਨਾਂ ਨੇ? ਅੱਛਾ
ਇਹ ਡੀਪ ਕਰੂਗਾ, ਬੀਪ ਕਰੂਗਾ, ਬੀਪ।
ਓਕੇ, 16 ਨੰਬਰ ਆਪਣਾ ਹੈ।
ਹਾਂ।
ਡੋਸਾ ਕਹਤਾ ਸੀ ਮੇਰਾ ਕਿ ਨਹੀਂ?
ਕਹਿਤਾ ਜੀ, ਕਹਿਤਾ ਡੋਸਾ।
ਓਕੇ ਓਕੇ ਜਨਾਬ।
ਘਰੇ ਰੋਟੀ ਖਾ ਕੇ ਆਉਣੀ ਸੀ ਨਾ ਪਹਿਲਾਂ।
ਰੋਟੀ ਮੈਂ ਇੱਕ ਖਾਧੀ ਫਿਰ ਮੇਰਾ ਜੀ ਨਹੀਂ ਕੀਤਾ ਖਾਣ ਨੂੰ, ਫਿਰ ਮੈਂ ਸੋਚਿਆ ਵੀ ਚੱਲ ਰਾਹ 'ਚ ਕੁਝ ਖਾ ਲਾਂਗੇ।
ਹੂੰ। ਹੂੰ।
ਤਾਂ
ਸੰਧੂ ਦੀਦੀ ਦਾ ਮੈਸੇਜ ਆ ਰਿਹਾ।
ਸੰਧੂ ਨੂੰ ਮੈਂ ਕੀਤਾ ਸੀ, ਮੈਨੂੰ ਵਾਹਵਾ ਚਿਰ ਹੋ ਗਿਆ ਤੇ ਇਹਨਾਂ ਦੀਦੀ ਦਾ ਨਾ ਕੋਈ ਫੋਨ ਆਇਆ ਤੇ ਨਾ ਕੋਈ ਮੈਸੇਜ ਆਇਆ।
ਹੂੰ।
ਫਿਰ ਅੱਜ ਅਚਾਨਕ ਮੈਨੂੰ ਉਹਨਾਂ ਦਾ ਨੰਬਰ ਸ਼ੋਅ ਹੋ ਗਿਆ ਕਿ ਮੈਂ ਕਿਸੇ ਦਾ ਨੰਬਰ ਲੱਭਦੀ ਪਈ ਹੋਰ ਤੇ ਦੀਦੀ ਦਾ ਨੰਬਰ ਉੱਪਰ ਆ ਗਿਆ।
ਹੂੰ।
ਮੈਂ ਦੀਦੀ ਨੂੰ ਮੈਸੇਜ ਕੀਤਾ ਸੀ, ਮੈਂ ਕਿਹਾ ਪੁੱਛਾਂ ਕਿੱਦਾਂ ਠੀਕ ਠਾਕ ਨੇ ਸਾਰੇ।
ਹਾਂ ਹਾਂ। ਇੱਕ ਉਹ ਗੁਰਜੋਤ, ਗਗਨਜੋਤ ਦੀਦੀ ਨੂੰ ਵੀ ਫੋਨ ਕਰਨਾ ਹੈ ਨਾ।
ਹਾਂ ਗਗਨ ਦੀਦੀ ਨੂੰ ਫੋਨ ਕਰਨਾ ਹਨਾ, ਮੈਸੇਜ ਵੀ ਕਰਦੇ ਪਹਿਲਾਂ, ਜਿੱਦਾਂ ਫ੍ਰੀ ਹੋਏ ਫਿਰ ਗੱਲ ਕਰਦੇ ਉਹਨਾਂ ਨਾਲ।
ਹਾਂ। ਤੇ
ਫ੍ਰੀ ਤੇ ਜਦੋਂ ਵੀ ਉਹਨਾਂ ਇੱਥੇ ਬਹਿੰਦੇ ਹੁੰਦੇ ਸੀ
ਹੂੰ।
ਇਹੀ ਟੇਬਲ ਆਪਣਾ।
ਲੁਧਿਆਣੇ ਵਾਲੇ ਰੈਸਟੋਰੈਂਟ, ਇਹ ਸਾਡੇ ਵਾਸਤੇ ਬੁੱਕ ਰੱਖਿਆ ਉਹਨਾਂ ਨੇ ਵੀ Mr and Mrs Bassi ਹੋਰੀ ਆਉਣਗੇ, ਇੱਥੇ ਬਿਠਾਵਾਂਗੇ।
ਹੂੰ। ਤੇ ਤੁਸੀਂ ਨੇ ਵਲੌਗ
ਖਾਲੀ ਵੀ ਇਹੀ ਰਹਿੰਦਾ।
ਹਾਂ ਖਾਲੀ ਵੀ ਹੁੰਦਾ।
ਤੇ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀ ਦੇਖੇ ਹੋਣੇ ਆ ਨਾ ਰੀਲਾਂ 'ਚ।
ਇੱਥੇ ਬਣੀਆਂ ਹੋਈਆਂ ਸਾਰੀਆਂ। ਜਿੱਧਰ ਰਾਜਾ ਮਾਮੇ ਹੋਰਾਂ ਦੇ ਪਿੰਡ ਚੱਲੇ ਹਾਂ ਉੱਧਰ ਵੀ ਇੱਥੇ ਬੈਠੇ ਆ।
ਹੂੰ।
ਜਿੱਧਰ ਨਾਨੀ ਕਹਿੰਦੀ ਮੈਨੂੰ ਕੋਈ ਗੱਡੀ ਚੋਂ ਲੈ ਨਾ ਜਾਵੇ ਕਹਿੰਦੀ।
<laughs> ਨਾਨੀ ਦੀ ਗੱਲਾਂ ਵੀ ਅਵੱਲੀਆਂ ਹੁੰਦੀਆਂ ਨੇ।
ਹਾਏ ਸਫ਼ਰ ਸ਼ੁਰੂ ਹੋਇਆ ਸਾਡਾ ਤਾਂ ਨਾ ਬਹੁਤ ਲੰਬਾ ਪਿਆ ਜੇ, ਸ਼ਾਮਾਂ ਪੈਣੀਆਂ ਨੇ।
ਕੁਛ ਨਹੀਂ ਹੁੰਦਾ, ਸਫ਼ਰ ਐਂ ਲੰਘ ਜਾਊ, ਕੋਈ ਚੱਕਰ ਨਹੀਂ। ਸ਼ਾਮਾਂ ਪੈਣੇ ਉੱਥੇ ਕਿਹੜਾ ਮੱਕੀ ਗੁੱਡਣੀ ਅਮਨ ਜਾ ਕੇ ਤੂੰ?
ਮੱਕੀ ਗੁੱਡਣੀ ਪੈਣੀ ਮੈਨੂੰ, ਰੋਟੀ ਬਣਾਉਣੀ ਪੈਣੀ ਹੈ, ਜਿਹੜਾ ਮੈਨੂੰ ਮੇਨ ਡਰ ਲੱਗਣ ਡਿਆ।
ਅੱਛਾ।
ਬਥੇਰੀ ਐਸ਼ ਕਰ ਲਈ ਉਰੇ।
ਹਾਂ, ਕਾਹਦੀ ਐਸ਼ ਕਰ ਲਈ ਉਰੇ?
ਹੋਰ ਰੋਟੀ ਪਾਣੀ ਤਾਂ ਮੈਨੂੰ ਉਹ ਸੀ ਨਾ, ਰੈਸਟ ਸੀ ਤੇਰੀ ਇੱਥੇ ਉਰੇ।
ਹੱਦ ਹੋ ਗਈ ਪ੍ਰਧਾਨ। ਕਿੱਥੇ? ਉਰੇ ਤਾਂ ਮੈਂ ਰੋਟੀ ਪਾਣੀ ਬਣਾਇਆ ਨੀ ਹੁਣ ਕਦੀ।
ਫੇਰ
ਮੰਮੀ ਬਣਾਵੇ ਨਾ ਬਣਾਵੇ, ਗਗਨ ਬਣਾਵੇ ਨਾ ਬਣਾਵੇ। ਮੈਂ ਤਾਂ ਨਵੀਂ ਜੋੜੀ ਉਧਰ ਘੁੰਮਣ ਆਈ ਹੈ, ਸਾਡੇ ਵਾਰੀ ਤਾਂ ਅੰਤਰੇ ਕਿਤੇ ਜਾਣ ਹੀ ਨਾ ਤਾਂ ਕੋਈ ਜਾਣ ਹੁੰਦਾ ਤੇ ਨਾ ਸਾਡੇ ਪੱਲੇ ਕੋਈ ਹੁੰਦਾ ਜਾਣ।
ਯਾਰ ਕੌਫੀ।
ਛੋਟੀ ਉਮਰ 'ਚ ਵਿਆਹ ਕਰਨ ਦਾ ਹੀ ਨੁਕਸਾਨ ਹੁੰਦੇ ਆ, ਕਹਿੰਦਾ ਪ੍ਰਧਾਨ।
ਸਹੀ ਗੱਲ ਆ।
ਬੰਦਾ ਵਿਆਹ ਕਰਾਵੇ ਆਪਣੇ ਪੈਰਾਂ ਤੇ ਸਟੈਂਡ ਹੋ ਕੇ, ਫਿਰ ਵਿਆਹ ਕਰਾਉਣ 'ਚ ਫਾਇਦਾ।
ਪਨੀਰ ਦਾ ਵਿਆਹ ਆਪਾਂ ਨੇ ਜਦੋਂ ਪਨੀਤ 30 ਸਾਲਾਂ ਦਾ ਹੋ ਗਿਆ ਨਾ, ਉਦੋਂ ਕਰਨਾ ਇਹਦਾ।
ਜਦੋਂ ਪਨੀਤ 30 ਸਾਲ ਦਾ ਮਤਲਬ ਨਹੀਂ ਹੈਗਾ, ਜਦੋਂ ਪਨੀਤ ਆਪਣੇ ਪੈਰਾਂ ਤੇ ਸਟੈਂਡ ਹੋਊਗਾ, ਆਪਣੇ ਖਰਚੇ ਆਪੇ ਚੱਕ ਸਕੂਗਾ।
ਸਟੈਂਡ ਹੱਥ ਹੀ ਕਰਨਾ, ਉਹ ਹੱਥ ਜੋੜਨ ਲੱਗ ਗਿਆ ਪਨੀਤ।
ਜਦੋਂ ਪਰਨੀਤ ਆਪੇ ਕਮਾਉਣ ਲੱਗ ਗਿਆ, ਪੈਰਾਂ ਤੇ ਖੜਾ ਨਾ ਪੁੱਤ, ਇੱਕ ਪੈਰਾਂ ਤੇ ਖੜਨ ਦਾ ਦੋ ਤਰੀਏ ਦੋ ਤਰ੍ਹਾਂ ਦਾ ਹੁੰਦਾ।
ਪੈਰਾਂ ਤੇ ਤਾਂ ਖੜਾ ਨਾ।
ਜਦੋਂ ਤੁਸੀਂ ਆਪਣੀ ਜੇਬ 'ਚ ਪੈਸਾ ਹੋਊਗਾ, ਤੁਹਾਨੂੰ ਕਿਸੇ ਕੋਲ ਮੰਗਣਾ ਨਹੀਂ ਪਏਗਾ, ਠੀਕ ਹੈ? ਜਦੋਂ ਤੁਹਾਨੂੰ ਕਿਸੇ ਨੂੰ ਪੁੱਛਣਾ ਨਹੀਂ ਪਏਗਾ, ਪੁੱਛਣਾ ਦੱਸਣਾ ਪਏਗਾ ਵੀ ਅਸੀਂ ਇੱਥੇ ਜਾਣਾ, ਬਟ ਪੈਸਾ ਨਹੀਂ ਮੰਗਣਾ ਪਊਗਾ, ਕਿ ਨਹੀਂ? ਕਿ ਨਹੀਂ ਪਤਾ ਨਾ?
ਹਾਂ, ਲਾਈਫ ਆਪਣੇ ਹਿਸਾਬ ਨਾਲ ਜੀਣੀ ਪਊਗੀ ਨੀਤ ਨੂੰ।
ਹਾਂ, ਡੋਸਾ ਤਾਂ ਮੈਂ ਲਾਇਆ ਵੀ ਨਹੀਂ ਉਹਨਾਂ ਨੇ ਕਹਿ ਕੇ ਵੀ ਆਇਓ ਕਿ ਨਹੀਂ।
ਕੋਈ ਨਾ, ਲਾ ਦੇਣਗੇ ਅਮਨ, ਲਾ ਦੇਣਗੇ, ਕੋਈ ਗੱਲ ਨਹੀਂ, ਟੈਨਸ਼ਨ ਕਿਉਂ ਲੈ ਰਹੀ ਹੈ?
ਜੇ ਲੇਟ ਹੋ ਗਿਆ ਮੈਂ ਨਹੀਂ ਖਾਣਾ।
ਅੱਛਾ, ਇੰਨਾ ਐਟੀਟਿਊਡ।
ਜਦੋਂ ਭੁੱਖ ਵਾਲੀ ਚੀਜ਼ ਮਿਲੇ ਫਿਰ ਕੀ ਫਾਇਦਾ?
ਅੱਛਾ, ਨਹੀਂ ਜੇ ਨਹੀਂ ਲੇਟ ਹੋ ਗਿਆ ਫਿਰ ਇਹਦਾ ਮਤਲਬ ਖਾਣੇ ਦੀ ਫਿਰ ਭੁੱਖ ਕਿਵੇਂ ਖਤਮ ਹੋਊਗੀ?
ਫਿਰ ਗੁੱਸਾ ਚੜ ਜਾਣਾ ਨਾ, ਗੁੱਸੇ ਨਾਲ ਭੁੱਖ ਮਰ ਜਾਣੀ ਸਾਡੀ।
ਲੈ ਫਰੈਂਚ ਫਰਾਈਜ਼ ਖਾ ਉਹਨੇ ਚਿਰ।
ਹਾਂ, ਤੁਹਾਡਾ ਸਮਾਨ ਆ ਗਿਆ, ਤੁਹਾਡੀ ਖੈਰ ਨਹੀਂ ਹੈਗੀ।
ਹਾਂ, ਨਹੀਂ
ਮੈਂ ਕਾਫੀ ਪਹਿਲਾਂ ਆ ਜਾਣੀ ਹੈ,
ਬਈ ਹਾਂ, ਲਓ ਵੀ ਅਮਨ, ਉਹਨੇ ਚਿਰ ਇਹਦੇ ਨਾਲ ਟਾਈਮ ਪਾਸ ਕਰ
ਫਿਰ ਅੱਧੀ ਭੁੱਖ ਮਰ ਜਾਣੀ, ਅੱਧੀ ਕੀ ਫਾਇਦਾ।
ਤੇ ਨਾ ਖਾ ਫਿਰ, ਭੁੱਖ ਨੂੰ ਬਰਕਰਾਰ ਰੱਖ।
ਖਾਣਾ ਪੈਣਾ ਸਾਰਾ। ਮੈਂ ਕਾਫੀ ਵੀ ਆ ਜਾਣੀ ਹੈ ਤੇ ਮੇਰਾ ਡੋਸਾ ਹੀ ਨਹੀਂ ਆਉਣਾ। ਇੱਧਰ ਲਾਉਂਦਾ ਡੋਸਾ ਤੇ ਮੈਂ ਕਿਹਾ ਸਾਹਮਣੇ ਲਾਉਂਦਾ ਤੇ ਗੁੜ ਵਾਲੀ ਚਾਹ ਬਣਾਉਂਦਾ।
ਉਹ ਸਾਹਮਣੇ ਲਾ ਰਿਹਾ ਅੱਗੇ, ਬਿਲਕੁਲ ਮੇਰੇ ਪਿੱਛੇ।
ਉਹ ਤਾਂ ਕੋਈ ਚੀਜ਼ ਇੱਧਰੋਂ ਨਹੀਂ ਦਿਖਦਾ।
ਬੁਲਾਈ ਜੀ ਜੰਤਰੋਂ ਨੂੰ। ਚਲੋ ਜੀ, ਆਪਣੀ ਕਾਫੀ ਆ ਗਈ।
ਦੋ ਮੇਰੀ ਨਹੀਂ ਲੈ ਕੇ ਆਏ?
ਨਾ, ਤੇਰੇ ਵਾਸਤੇ ਨਹੀਂ ਆਈ, ਤੂੰ ਕਹਿੰਦਾ ਡੋਸਾ ਖਾ।
ਇਹ ਕਿੰਨਾ ਟਾਈਮ ਲਾਊਗਾ? ਮੇਰਾ ਡੋਸਾ ਨਹੀਂ ਆਉਣਾ ਹੈਗਾ ਕਿ ਨਹੀਂ?
ਡੋਸਾ ਆ ਗਿਆ, ਮੈਂ ਜਾਨ ਚ ਜਾਨ ਪੈ ਗਈ। ਤੇ ਇਧਰ ਅਮਨ ਦੀ ਕਾਫੀ ਵੀ ਠੰਡੀ ਹੋ ਰਹੀ ਹੈ।
ਤੇ ਕਾਫੀ 'ਚ ਮਿੱਠਾ ਪਾਓ।
ਇੱਕ ਬੰਦਾ ਤਾਂ ਅਮਨ ਤੇਰੇ ਸੇਵਾ ਵਾਸਤੇ ਚਾਹੀਦਾ ਚਾਹੀਦਾ ਤਤਪਰ ਨਾ, ਮੇਰੇ ਵਾਸਤੇ ਆਹ ਕਰ ਦਿਓ, ਮੇਰੇ ਵਾਸਤੇ ਆਹ ਕਰ ਦੋ।
ਉਹ ਡੋਸਾ ਨਹੀਂ ਹੈਗਾ ਜਿਹੜਾ ਉੱਥੇ ਆਪਣੇ
ਨਾਮ ਲੈ ਲੈਣਾ।
ਤੇ ਮਦਰਾਸੀ ਬਣਾਉਂਦੇ ਨੇ।
ਮਦਰਾਸੀ ਡੋਸਾ ਕਿਵੇਂ ਬਣ ਜੂਗਾ ਅਮਨ ਇੱਥੇ ਯਾਰ? ਇਹ ਤਾਂ ਆਰਟੀਫਿਸ਼ੀਅਲ ਡੋਸੇ ਨੇ, ਬਸ ਇੱਕ ਟਾਈਮ ਪਾਸ ਹੈ। ਓਰੀਜਨਲ ਡੋਸੇ ਤਾਂ ਮਦਰਾਸ 'ਚ ਮਿਲਦੇ ਨੇ।
ਨਹੀਂ, ਆਪਣੇ ਸੰਗਰੂਰ ਬਣਾਉਂਦੇ ਤਾਂ ਹੈਗੇ ਮਦਰਾਸੀ ਵੀ।
ਆਹ ਉਹੀ ਮਦਰਾਸੀ, ਜਿਹੜੇ ਮਦਰਾਸੀ ਬੰਦੇ ਨੇ ਨਾ, ਉਹੀ ਬਣਾ ਸਕਦੇ ਨੇ ਇਹ ਚੀਜ਼ਾਂ।
ਉਹਨੇ ਸੌਸ ਤੋਂ ਸਾਂਬਰ ਤੋਂ ਪਤਾ ਲੱਗ ਜਾਂਦਾ।
ਹਾਂ,
ਲਓ ਹੁਣ ਦੇਖੋ, ਹੁਣ ਸਹੀ ਹੈ।
ਹਾਂ ਹਾਂ, ਹੁਣ ਠੀਕ ਹੈ। ਪ੍ਰਧਾਨ ਸਾਹਿਬ ਦੇ ਕੰਮ ਦੇਖ ਲਓ। ਪ੍ਰਧਾਨ ਸਾਹਿਬ ਉੱਥੋਂ ਸਾਨੂੰ ਰਜਾ ਕੇ ਨਾ ਢਾਬੇ ਤੋਂ, ਤੇ ਇੱਥੇ ਆ ਕੇ ਨਾ ਅੱਗੇ ਇੱਕ ਲਿਖਿਆ ਸੀ ਘੈਂਟ ਪਕੌੜਾ ਜੰਕਸ਼ਨ ਆ, ਉੱਥੇ ਬਹੁਤ ਇਕੱਠ ਸੀ ਨਾ। ਤੇ ਹੁਣ ਸਾਨੂੰ ਕਹਿ ਰਹੇ ਨੇ ਇੱਥੇ ਨਾ ਪਕੌੜੇ ਬਹੁਤ ਘੈਂਟ ਬਣਦੇ ਨੇ। ਤੁਸੀਂ ਬੰਦੇ ਦੇ ਇਹ ਕੰਮ ਦੇਖੋ ਵੀ ਰੱਜਣ ਤੋਂ ਬਾਅਦ ਸਾਨੂੰ ਦੱਸ, ਰਜਾ ਕੇ ਸਾਨੂੰ ਫੇਰ ਦੱਸ ਰਹੇ ਨੇ ਵੀ ਇੱਥੇ ਪਕੌੜੇ ਬਹੁਤ ਘੈਂਟ। ਜੇ ਤੁਹਾਨੂੰ ਪਤਾ ਸੀ ਤੇ ਤੁਹਾਨੂੰ ਉੱਥੇ ਰੋਟੀ ਕਾਹਤੋਂ ਖਵਾਈ ਸੀ, ਕੁਛ ਕਿਉਂ ਖਵਾਇਆ?
ਮੈਂ ਕਿਹਾ ਯਾਰ, ਮੈਨੂੰ ਦੱਸਿਆ ਕੀ ਸੀ, ਮੈਨੂੰ ਆਇਆ ਸੀਗਾ ਵੀ ਸ਼ਾਇਦ ਹੈਗਾ ਤਾਂ ਮੈਨੂੰ ਪਤਾ ਸੀ ਵੀ ਇਸ ਰੋਡ ਤੇ ਹੀ ਹੈ, ਬਟ ਇਹ ਨਹੀਂ ਪਤਾ ਵੀ ਦੂਰ ਨੇੜੇ ਹੋ ਜਾਂਦਾ।
ਹੂੰ ਹੂੰ
ਫਿਰ ਤੁਸੀਂ ਕਹਿੰਦੇ ਮੈਨੂੰ ਛੇਤੀ ਭੁੱਖ ਲੱਗੀ, ਮੈਨੂੰ ਖਵਾਓ ਖਵਾਓ, ਇਸ ਕਰਕੇ ਮੈਂ ਚੱਲ ਪਹਿਲਾਂ ਖਵਾ ਹੀ ਦਿੰਦੇ ਆ।
ਅੱਛਾ, ਏਦਾਂ ਤਾਂ ਅਸੀਂ ਕਦੀ ਕਿਹਾ ਹੀ ਨਹੀਂ ਹੈਗਾ।
ਅਗਲੀ ਵਾਰ ਜਦੋਂ ਆਪਾਂ ਆਵਾਂਗੇ ਵਾਪਸ ਉਦੋਂ ਖਵਾ ਦਾਂਗੇ ਤੁਹਾਨੂੰ ਇਹ 'ਚ, ਠੀਕ ਹੈ? ਤੁਸੀਂ ਯਾਦ ਰੱਖਿਓ
ਸਾਨੂੰ ਤਾਂ ਕਿਤੇ ਨਹੀਂ ਯਾਦ ਰਹਿਣਾ ਹੈਗਾ।
ਬਸ ਫਿਰ।
ਲੁਧਿਆਣਾ 14 ਕਿਲੋਮੀਟਰ ਰਹਿ ਗਿਆ ਪ੍ਰਧਾਨ, ਐ ਖਿੱਚ ਦੋ ਬਸ ਗੋਲੀ ਵਾਂਗ, ਉਹਦੀ ਪਤਾ ਲੱਗਿਆ ਕਿ ਲੁਧਿਆਣਾ ਕ੍ਰਾਸ ਕਰ ਗਏ ਆਪਾਂ।
ਕੋਈ ਨਾ, ਲੁਧਿਆਣਾ ਕ੍ਰਾਸ ਕਰ ਦਾਂਗੇ।
ਹੋਰ ਲੁਧਿਆਣੇ ਰਸ਼ ਬਹੁਤ ਹੋ ਜਾਣਾ, ਫਿਰ ਲੰਘਿਆ ਨਾ ਔਖਾ ਹੋ ਜਾਂਦਾ ਉੱਥੋਂ।
ਹੁਣ ਤਾਂ ਰਸ਼ ਘੱਟ ਹੋਊਗਾ, ਬਟ ਸ਼ਾਮੀ ਜ਼ਿਆਦਾ ਹੋ ਜਾਂਦਾ ਹੈ।
ਸ਼ਾਮੀ ਤੇ ਸਵੇਰੇ ਰਸ਼ ਜ਼ਿਆਦਾ ਰਹਿੰਦਾ, ਵਿਚਲਾ ਜਿਹਾ ਟਾਈਮ ਉਦੋਂ ਨਹੀਂ ਹੁੰਦਾ ਹੈਗਾ। ਉਸ ਟਾਈਮ ਸਕੂਲ ਵਾਲੇ ਬੱਚੇ ਹੁੰਦੇ ਨੇ ਹਨਾ, ਆਫਿਸ ਵਾਲੇ ਤਾਂ ਸਵੇਰੇ ਸ਼ਾਮ ਹੀ ਹੁੰਦੇ ਨੇ ਜ਼ਿਆਦਾ। ਹਾਏ, ਸਾਡੇ ਨਾਲ ਫਤਿਹ ਹੈ ਨਹੀਂ, ਜੇ ਫਤਿਹ ਹੁੰਦਾ ਤਾਂ ਫਿਰ ਜ਼ਿਆਦਾ ਵਧੀਆ ਹੋਣਾ ਸੀ।
ਪਤਾ ਨਹੀਂ ਇਸ ਟਾਈਮ ਢੇਰੀ ਹੋ ਜਾਣਾ, ਸੋ ਜਾਣਾ ਸੀ ਉਹਨੇ ਤਾਂ।
ਨਾ ਨਾ ਨਾ, ਸਬਰ ਜਦੋਂ ਉਹਨੂੰ ਦੱਸ ਲੱਗਾ ਰਹਿਣਾ ਵੀ ਖਾਣਾ ਪੀਣਾ ਅੱਗੇ ਜਾ ਕੇ ਕੁਛ ਨਾ ਕੁਛ ਮਿਲ ਜਾਣਾ, ਫੇਰ ਨਹੀਂ। ਆਹ ਕੀ ਕਰ ਰਹੇ ਨੇ ਦੋਨੇ? ਬਰਾਬਰ ਚਲਾ ਰਹੇ ਨੇ ਦੋਨੇ ਹੀ ਇਹੋ ਜਿਹੇ ਨੇ। ਹਾਏ ਯਾਰ।
ਚਲੋ ਕੋਸ਼ਿਸ਼ ਤਾਂ ਕਰ ਰਿਹਾ ਕੱਢਣ ਦੀ, ਬਟ ਨਿਕਲ ਨਹੀਂ ਰਹੀ ਸੀ ਉੱਥੋਂ।
ਕੱਲ ਹੁਣ ਜਾਣਾ ਅੰਮ੍ਰਿਤਸਰ ਸ਼ਾਇਦ ਹਨਾ ਆਪਣੇ ਸ਼ਹੀਦਾਂ ਸਾਹਿਬ ਮੱਥਾ ਟੇਕਣ ਵਾਸਤੇ। ਬਾਕੀ ਦੇਖਦੇ ਹਾਂ ਜਾ ਕੇ ਕੀ ਪਲਾਨ ਬਣਦਾ, ਕੀ ਪ੍ਰੋਗਰਾਮ ਬਣਦਾ।
ਤੇ ਆਪਾਂ ਡੇਹਲੋਂ ਟੱਪ ਗਏ ਆ
ਤੇ ਪ੍ਰਧਾਨ ਸਾਹਿਬ ਦੀ ਟੌਰ ਦੇਖ ਲਓ ਤੁਸੀਂ, ਜੱਸੜ ਲੱਗਣ ਦੇ, ਜੱਸੜ ਵੀ ਫੇਲ ਕਰਤਾ ਤਾਂ।
ਬਸ। ਜੱਸੜ ਜੱਸੜ,
ਤੁਹਾਨੂੰ ਕਿਸੇ ਨੇ ਕਿਹਾ ਵੀ ਸੀ ਵੀਰੇ?
ਉਹ ਮੈਨੂੰ ਤਾਂ ਹਰੇਕ ਹੀ ਕਹਿ ਜਾਂਦਾ ਵਾ।
ਹਾਏ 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 ਹਾਏ, ਇੰਨੀ ਹਵਾ ਚ ਨਾ ਉਹ ਕੱਲ ਉਹ ਕਹਿੰਦੇ ਹਰਭਜਨ ਸਿੰਘ ਲੱਗਦਾ ਖਿਡਾਰੀ ਵਾਕਈ
ਜਦੋਂ ਮੈਂ ਪਟਕਾ ਬੰਨ੍ਹਦਾ ਹੁੰਦਾ ਸੀਗਾ ਉਦੋਂ ਕਹਿੰਦਾ ਹਰਭਜਨ ਸਿੰਘ ਵਾਂਗੂ ਲੱਗਦਾ ਹੈਂ। ਹੁਣ ਮੈਂ ਪੱਗ ਬੰਨਣ ਲੱਗ ਗਿਆ ਤੇ ਹੁਣ ਕਹਿੰਦਾ ਜੱਸੜ ਲੱਗਦਾ ਹਨਾ।
ਜੱਸੜ ਲੱਗਦਾ। ਕੱਲ ਤੁਹਾਡੀ ਸਵਰਨਜੀਤ ਭੈਣ ਦਾ ਫੋਨ ਆਇਆ ਤੁਹਾਨੂੰ ਹੈਂ?
ਹਾਂ, ਉਹ ਦੀਦੀ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਹਾਏ ਸੱਚ, ਉਹਨੂੰ ਮਾਸੀ ਨੂੰ ਫੋਨ ਕਰਨਾ ਸੀ, ਮੈਂ ਮਾਸੀ ਨੂੰ ਦੱਸਣਾ ਸੀ ਉਹਨਾਂ ਬਾਰੇ, ਕੋਈ ਗੱਲ ਚਲਾਈ ਹੈ ਰਿਸ਼ਤੇ ਦੀ ਕਿ ਨਹੀਂ?
ਹਾਂ, ਤੇ ਹੁਣ ਆਪਾਂ ਰਿਸ਼ਤੇ ਵੀ ਕਰਾਉਣ ਲੱਗਾਂਗੇ ਹੌਲੀ ਹੌਲੀ।
ਹਾਂਜੀ, ਉਹ ਬੁਟੀਕ ਦੇ ਦੇਖੋ, ਤੁਹਾਨੂੰ ਕਹਿੰਦਾ 3 in 1, ਤੁਹਾਨੂੰ ਇੱਕ ਜਗ੍ਹਾ ਤੇ ਆ ਕੇ ਸਾਰੇ ਕੰਮ ਮਿਲ ਜਾਣੇ ਕਰਨੇ। ਸੂਟ ਵੀ ਬਣ ਜਾਣੇ ਤੁਹਾਡੇ, ਫੋਟੋਗ੍ਰਾਫੀ ਵੀ ਇੱਥੇ ਹੀ ਆਪਣੇ ਕੋਲ, ਤੇ ਰਿਸ਼ਤੇ ਵੀ ਆਪਣੇ ਕੋਲ ਹੀ ਨੇ, ਠੀਕ ਹੈ ਨਾ?
ਹਾਂ, ਤੇ ਰਿਸ਼ਤੇ,
ਉਧਰੋਂ ਉਧਰੋਂ ਕਰੀ ਜਾਂਦੇ। ਜਿਹੜੇ ਕੈਨੇਡਾ ਵਾਲੀਆਂ ਭੈਣਾਂ ਨੇ ਉਹਨਾਂ ਨੂੰ ਅਮਰੀਕਾ ਰਿਸ਼ਤਾ ਕਰਾ ਦੇਣਾ, ਜਿਹੜੀ ਅਮਰੀਕਾ ਭੈਣਾਂ ਨੂੰ ਕੈਨੇਡਾ ਕਰਾ ਦੇਣਾ ਕਰਨਾ ਨਾ।
ਹਾਂ
ਤੇ ਜਿਹੜੇ ਹੋਰ ਨੇ, ਜਿੱਦਾਂ ਜਰਮਨੀ ਹੋ ਗਈ, ਇਟਲੀ ਹੋ ਗਈ, ਉਹਨਾਂ ਨੂੰ ਆਪਾਂ ਪੁੱਛ ਲਿਆ ਕਰਾਂਗੇ। ਜਿੱਦਾਂ ਯੂਰਪ ਵਾਲੇ ਕੰਟਰੀਆਂ, ਜਿੱਦਾਂ ਕਹਿਣ ਇਟਲੀ ਵਾਲੇ ਕਹਿਣ ਸਾਡਾ ਯੂਕੇ 'ਚ ਕਰਾ ਦਿਓ ਹਨਾ, ਤੇ ਯੂਕੇ ਵਾਲੇ ਕਹਿਣ ਸਾਡਾ ਪੁਰਤਗਾਲ 'ਚ ਕਰਾ ਦਿਓ, ਜਾਂ ਇੱਧਰ ਜਰਮਨੀ 'ਚ ਕਰਾ ਦਿਓ, ਸਪੇਨ 'ਚ ਕਰਾ ਦਿਓ, ਫਰਾਂਸ 'ਚ ਕਰਾ ਦਿਓ ਨਾ।
ਹਾਂ, ਜਰਮਨੀ 'ਚ ਕਰਾ ਦਿਓ ਹਨਾ, ਕਿਉਂਕਿ ਆਪਣੀ ਭੈਣਾਂ ਸਾਰੇ ਪਾਸੇ ਬੈਠੀਆਂ ਨੇ ਹਨਾ।
ਹਾਂ, ਆਪਾਂ ਅਗਲੇ ਦੀ ਬਸ ਇਹ ਹੈ ਕਿ ਨੰਬਰ ਨੰਬਰ ਦੇ ਦਿਆ ਕਰਾਂਗੇ, ਤੇ ਅਗਲਾ ਆਪ ਹੀ ਗੱਲ ਕਰ ਲਿਆ ਕਰੂਗਾ ਕਿ ਨਹੀਂ?
ਨਹੀਂ ਨਹੀਂ, ਵਿੱਚ
ਹੋਰ ਫਿਰ ਹੁਣ ਜਦੋਂ ਆਪਾਂ ਜਿਹੜੇ ਬਾਹਰ ਵਾਲੇ ਉਹਨਾਂ ਬਾਰੇ ਆਪਾਂ ਕੀ ਜਾਣਦੇ ਆ,
ਨਹੀਂ, ਫਿਰ ਉਹ ਵੀ ਨਹੀਂ ਜਾਣਦੇ ਇੱਕ ਦੂਜੇ ਨੂੰ।
ਪਰ ਉਹ ਆਪ ਹੀ ਗੱਲ ਕਰਕੇ ਉਹ ਯਾਰ ਆਪਾਂ ਥੋੜੀ ਜਿਹੀ ਗੱਲ ਵਿੱਚ ਕਰਕੇ ਛੱਡ ਦਿਆ ਕਰਾਂਗੇ, ਅੱਗੇ ਅਗਲਾ ਆਪ ਹੀ ਦੇਖ ਲਿਆ ਕਰੂਗਾ ਗੱਲ ਕਿੱਦਾਂ ਕਰਨੀ, ਕੀ ਬਾਤ ਹੈ ਹਨਾ, ਅਗਲੇ ਨੂੰ ਕਹਿ ਦਿਆ ਕਰਾਂਗੇ।
ਉਹਨੂੰ ਤਾਂ ਆਪਾਂ ਜਾਣਦੇ ਨਾ, ਉਹਨੂੰ ਤਾਂ ਆਪਾਂ ਜਾਣਦੇ ਆ ਮਨ। ਨਹੀਂ ਨਹੀਂ ਨਹੀਂ, ਫਿਰ ਵੀ ਵਿਚੋਲਾ ਜ਼ਰੂਰੀ ਹੈ।
ਤੇ ਜਿਹੜਾ ਰਿਸ਼ਤੇ ਕਰਾਉਣਾ ਚਾਹੁੰਦਾ, ਜੇ ਕਿਸੇ ਦੀ ਵੀ ਕੋਈ ਮੁੰਡਾ ਕੁਵਾਰਾ ਹਨਾ, ਉਹਨੇ ਰਿਸ਼ਤਾ ਰੁਸ਼ਤਾ ਕਰਨਾ, ਖਾਸ ਕਰਕੇ ਫੋਰਨ ਵਾਲੇ ਰਿਸ਼ਤੇ ਨੇ ਆਪਣੇ ਕੋਲ ਜ਼ਿਆਦਾ, ਲੋਕਲ ਇੱਧਰ ਪੰਜਾਬ ਵਾਲੇ ਘੱਟ ਨੇ ਹਨਾ। ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਆਪਣੇ ਬੁਟੀਕ ਵਾਲੇ ਨੰਬਰ ਤੇ। ਤੇ ਆਪਣਾ ਬੁਟੀਕ ਵਾਲਾ ਨੰਬਰ ਹੈਗਾ 8146210521। ਇੱਕ ਬਹੁਤ ਸਾਰੀਆਂ ਭੈਣਾਂ ਨੇ ਉਹ ਕਹਿਣਗੇ ਸਾਡੇ ਵੀ ਮੇਰੀ ਬੇਟੀ ਦਾ ਵਿਆਹ ਕਰਨ ਵਾਲਾ ਅਮਨ ਤੁਸੀਂ ਰਿਸ਼ਤਾ ਕਰਾਓ। ਕਈ ਭੈਣਾਂ ਮੈਨੂੰ ਕਹਿੰਦੇ ਅਮਨ ਮੇਰੇ ਬੇਟੇ ਦਾ ਵਿਆਹ ਕਰਾਉਣਾ, ਤੁਸੀਂ ਰਿਸ਼ਤਾ ਕਰਾਓ, ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਚਾਹੀਦੀਆਂ ਨੇ। ਤੇ ਸਾਡੇ ਵਰਗੇ ਸਿਰਫ ਅਸੀਂ ਹਾਂ, ਸਾਡੇ ਵਰਗੀਆਂ ਹੋਰ ਹੈ ਨਹੀਂ, ਜੇ ਹੁੰਦੀਆਂ ਤਾਂ ਪੱਕਾ ਰਿਸ਼ਤਾ ਕਰਾ ਦਿੰਦੇ। ਤੇ ਬਾਕੀ ਇਦਾਂ ਕਿ ਉਧਰ ਉਧਰ ਜਾਣ ਪਛਾਣ ਹੈਗੀ, ਆਪਾਂ ਤੁਹਾਡਾ ਕੰਟੈਕਟ ਕਰਾ ਸਕਦੇ ਕੋਈ ਨਾਲ ਹਨਾ, ਤੇ ਉਹ ਤੁਸੀਂ ਆਪਣਾ ਅੱਗੇ ਆਪ ਹੀ ਹੈਂਡਲ ਕਰ ਲਿਓ।
ਹਾਂ,
ਤੇ ਫਿਲਹਾਲ ਜਿਹੜਾ ਆਪਣੇ ਕੋਲ ਰਿਸ਼ਤਾ ਹੈਗਾ ਆਪਾਂ ਉਧਰ ਮੈਂ ਗੱਲ ਕਰ ਲਾਂ, ਮੈਨੂੰ ਚੇਤਾ ਆ ਗਿਆ, ਮੈਂ ਆਪਣੀ ਮਾਸੀ ਨੂੰ ਫੋਨ ਕਰਨਾ ਦੱਸਣ ਵਾਸਤੇ। ਤੇ ਸਾਡਾ ਲੜਕਾ ਹੈਗਾ ਅਮਰੀਕਾ ਤੋਂ, ਕੁੜੀ ਇੱਧਰੋਂ ਪੰਜਾਬ ਤੋਂ ਆ, ਤੇ ਦੇਖਦੇ ਜੇ ਉਹ ਗੱਲ ਬਣ ਗਈ, ਉਹ ਤੁਹਾਨੂੰ ਵਲੌਗਾਂ 'ਚ ਪਤਾ ਲੱਗ ਜਾਣਾ ਅੱਗੇ, ਬਟ ਲੇਟ ਆਉਣਗੇ ਉਹ ਵਲੌਗ ਅਜੇ। ਪਹਿਲਾਂ ਮੈਂ ਉਧਰ ਦੱਸਦਾ ਵੀ ਹਾਂ ਕੀ ਗੱਲਬਾਤ ਹੈ ਕੀ ਨਹੀਂ, ਮੁੰਡੇ ਵਾਲਿਆਂ ਨੇ ਜੋ ਮੈਨੂੰ ਦੱਸਿਆ ਮੈਂ ਕੁੜੀ ਵਾਲਿਆਂ ਤੱਕ ਗੱਲ ਪਹੁੰਚਾ ਦਾਂ, ਠੀਕ ਹੈ ਜੀ।
ਅੱਜ ਤੱਕ ਕੋਈ ਰਿਸ਼ਤਾ ਕਰਾਇਆ ਨਹੀਂ, ਪਹਿਲੀ ਵਾਰ ਹੀ ਆਪਣਾ ਕੰਮ ਚਲਾਉਣ ਲੱਗ ਰਿਹਾ।
ਹਾਂ ਨਾ ਮੈਂ ਮਾਸੀ ਨੂੰ ਕਿਹਾ, ਮਾਸੀ ਨੇ ਤਾਂ ਕਰਾਇਆ ਹੋਇਆ, ਮੈਂ ਮਾਸੀ ਨੂੰ ਕਹਿੰਦਾ, ਮੈਂ ਮਾਸੀ ਵੀ ਆਪਾਂ ਤਾਂ ਕਦੀ ਇਹ ਕੰਮ ਚ ਆਏ ਨਹੀਂ।
ਅੱਛਾ।
ਮਾਸੀ ਕਹਿੰਦੀ ਨਾਲ ਤਾਂ ਆਪਦੀ ਗੁੱਤੜੀ ਪਟਾਏਂਗੇ ਨਾਲ ਮੇਰੀ ਪਟਾਏਂਗੇ। ਮੈਂ ਮਾਸੀ ਮੈਂ ਤਾਂ ਪੋਨੀ ਕਰਾ ਰੱਖੀ ਹੈ, ਤੂੰ ਹਿਸਾਬ ਲਾ ਲਾ ਉਹਦਾ। ਮੈਂ ਕਿਹਾ, ਤੇ ਮਾਸੜ ਬੋਲਦਾ, ਕਹਿੰਦਾ ਰਹਿਣ ਦੋ, ਕਹਿੰਦਾ ਕਿਉਂ ਪੰਗਿਆਂ 'ਚ ਪੈਂਦੇ ਆ। ਮੈਂ ਮਾਸੜ ਆਪਾਂ ਕੱਖ ਨਹੀਂ ਕਰਨਾ, ਆਪਾਂ ਮੈਂ ਅਗਲੇ ਨੂੰ ਦੱਸ ਦੇਣਾ ਗੱਲਬਾਤ, ਜੇ ਕੋਈ ਗੱਲਬਾਤ ਅੱਗੇ ਵੱਧਦੀ ਲੱਗਦੀ ਹੋਈ ਆਪਾਂ ਫੋਟੋ ਫੋਟੋ ਭੇਜ ਦਾਂਗੇ, ਜੇ ਕੀ ਲੱਗਦਾ ਗੱਲ ਬਣ ਗਈ ਤੇ ਮੈਂ ਅਗਲੇ ਨੂੰ ਆਪਾਂ ਸਿੱਧਾ ਨੰਬਰ ਦੇ ਦਾਂਗੇ ਵੀ ਵਿਚੋਲੇ ਵਿੱਚੋਂ ਨਿਕਲ ਕੇ ਆਪੇ ਕਰ ਲਓ ਹਨਾ।
ਹਾਂ,
ਜੇ
ਰਿਸ਼ਤੇ ਕਰਾਉਣੇ ਵੀ ਪੁੰਨ ਦਾ ਕੰਮ ਹੀ ਹੁੰਦਾ ਇੱਕ।
ਪੁੰਨ ਦਾ ਕੰਮ ਅਗਲਾ ਉਹ ਜਿੰਨਾ ਚਿਰ ਨਹੀਂ ਨਾ ਹੁੰਦਾ ਉਹਨਾਂ ਚਿਰ ਅਗਲਾ ਪੁੰਨ ਦਾ ਕੰਮ ਸਮਝਦਾ, ਜਦੋਂ ਹੋਇਆ ਨਾ ਅਗਲਾ ਕਹਿੰਦਾ ਤੂੰ ਕੌਣ ਤੇ ਮੈਂ ਕੌਣ।
ਚਲ ਆਪਾਂ ਨੇ ਵੈਸੇ ਲੈਣਾ ਵੀ ਕੀ ਹੈ, ਅਗਲੇ ਰਿਸ਼ਤਾ ਹੋ ਜਾਏ ਤਾਂ ਵਧੀਆ ਚੰਗੀ ਗੱਲ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਅਸੀਂ ਤਾਂ ਕਹਿੰਦੇ ਵੀ ਕਿ ਇਹਦਾ ਘਰ ਵਸਿਆ ਜੇ ਵਸ ਜੇ ਚੰਗੀ ਗੱਲ ਆ, ਆਪਾਂ ਵਸਾਉਣ ਵਾਲਿਆਂ ਚ ਤੋੜਨ ਵਾਲਿਆਂ ਚੋਂ ਨਹੀਂ ਹੈਗੇ।
ਹਾਂ,
ਲਓ ਜੀ ਵਲੋਗ ਬਹੁਤ ਲੰਬਾ ਹੋ ਗਿਆ ਗੱਡੀ 'ਚ ਹੀ, ਤੇ ਬਾਕੀ ਹੁਣ ਦੇਖਦਾ ਮੈਂ ਉਧਰ ਪਹਿਲਾਂ ਫੋਨ ਕਰਾਂ ਮਾਸੀ ਆਪਣੀ ਨੂੰ। ਆਹ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਕੀਤਾ ਹੋਇਆ ਨਾ ਆਹ ਵਾਲਾ, ਆਹ ਸੂਟ ਦਾ।
ਕਾਹਦਾ? ਹਾਂ, ਤੈਨੂੰ ਸੂਟਾਂ ਦੀ ਗੱਲਾਂ ਬਸ।
ਤੇ ਸਾਡਾ ਜਿਹੜਾ ਕੰਮ ਹੈ ਪ੍ਰਧਾਨ ਸਾਹਿਬ, ਜਿਹੜਾ ਸਾਡਾ ਕਿੱਤਾ ਅਸੀਂ ਉਸੇ ਰਿਕਾਰਡਿੰਗ ਗੱਲਾਂ ਕਰਨੀਆਂ ਨੇ।
ਹੁਣ ਤਾਂ ਬਾਹਰ ਆਇਆ, ਹੁਣ ਤਾਂ ਬਾਹਰ ਦਾ ਕੁਛ ਆਪਣੇ ਫੈਮਿਲੀ ਨਾਲ ਬੈਠੇ ਹੋ।
ਨਹੀਂ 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 ਨਹੀਂ, ਚਾਹੇ ਫੈਮਿਲੀ ਨਾਲ ਹੀ ਬੈਠੀ ਪਰ ਮੈਂ ਕੀ ਉਲਟ ਪੁਲਟ ਗੱਲਾਂ।
ਨਹੀਂ, ਫੈਮਿਲੀ ਨਾਲ ਬੈਠੇ ਤਾਂ ਫੈਮਿਲੀ ਵਾਲੀ ਗੱਲਾਂ ਕਰੋ ਨਾ, ਕੋਈ ਸੂਟਾਂ ਵਾਲੀ ਗੱਲਾਂ ਨਹੀਂ ਕਰਨੀਆਂ ਹੈਗੀਆਂ।
ਕੋਈ ਗੱਲ ਪ੍ਰਧਾਨ, ਉਹੀ ਸਾਡਾ ਬਿਜ਼ਨਸ ਮੇਨ ਹੈ।
ਬਿਜ਼ਨਸ ਹੈ, ਬਿਜ਼ਨਸ ਨੂੰ ਬਿਜ਼ਨਸ ਟਾਈਮ ਤੇ ਕਰਿਆ ਕਰੋ ਨਾ ਗੱਲ।
ਓਕੇ ਜਾਨੂ, ਓਕੇ ਓਕੇ। ਸਾਡਾ ਪੁੱਤ ਸਾਡਾ ਪਿੱਛੇ ਥੱਕ ਗਿਆ, ਬੋਰ ਹੋ ਰਿਹਾ ਪੂਰਾ। ਕਿੱਧਰ ਗਿਆ ਉਹ?
ਹਾਂ, ਇਹਨੂੰ ਲੈ ਕੇ ਨਹੀਂ ਆਉਣਾ ਚਾਹੀਦਾ ਸੀਗਾ ਨਾਲ।
ਹੋਰ ਆ ਬੈਠਾ ਕੰਡ ਮੇਰੀ। ਇਹ ਨਾਲ ਤਾਂ ਕਹਿੰਦਾ ਨਾਲ ਜਾਣਾ, ਨਾਲੇ ਹੁਣ ਬੋਰ ਹੋ ਰਿਹਾ ਇਹ।
ਇਹਨੂੰ ਕਿਹਾ ਵੀ ਆਪਾਂ ਰੁਕਾਂਗੇ ਅੱਗੇ ਇੱਕ ਜਗ੍ਹਾ ਹੋਰ, ਕਹਿੰਦਾ ਨਹੀਂ, ਹੁਣ ਸਿੱਧੇ ਘਰੇ ਚੱਲੋ।
ਹਾਂ ਕਹਿੰਦਾ ਸਿੱਧਾ ਘਰੇ ਹੀ ਚੱਲੋ ਕਹਿੰਦਾ। ਚਲੋ ਘਰੇ ਜਾ ਕੇ ਪ੍ਰੋਗਰਾਮ ਬਣਾਵਾਂਗੇ ਕਿਤੇ ਜਾਣ ਦਾ ਕੱਲ ਨੂੰ, ਮਾਸੜ ਮਾਮੇ ਨਾਲ, ਮਾਸੜ ਨਾਲ ਕਹਿ ਰਹੀ ਮਾਮੇ ਨਾਲ।
ਹਾਂ, ਬਹੁਤ ਵਧੀਆ ਗੱਲ ਆ।
ਉੱਤੇ
ਕਰੀਮ ਪਾਣੀ ਹੈ ਮੈਂ ਬਸ, ਗਲਾ ਖਰਾਬ ਹੈ।
ਤੂੰ ਪੀ ਲੈ ਥੋੜੀ ਜਿਹੀ। ਪਾਪਾ ਹੈ ਨਹੀਂ ਤੇ ਪਾਪਾ ਨੂੰ ਕਿਹੜਾ ਪਤਾ ਲੱਗਣ ਡਿਆ।
ਨਹੀਂ ਨਹੀਂ, ਮੈਨੂੰ ਪਤਾ ਲੱਗਣਾ ਰਾਤ ਨੂੰ ਫਿਰ।
ਅੱਜ ਹਵਾ ਬਹੁਤ ਚੱਲਣ ਦੀ। ਮੈਂ ਵਧੀਆ ਵੀ ਲੱਗਣ ਦੀ ਕਿ ਨਹੀਂ ਹੈ?
ਤੇ ਲਓ ਜੀ, ਆਪਾਂ ਪਹੁੰਚ ਗਏ ਬਿਆਸ ਤੇ ਬਿਆਸ ਦੀ ਫੇਮਸ ਚੀਜ਼ ਰਾਮ ਲੱਡੂ।
ਰਾਮ ਲੱਡੂ
ਹਾਂਜੀ ਹਾਂ, ਬਣਾਓ ਇੱਕ ਇੱਕ
ਇੱਕ ਪਲੇਟ ਹੋਰ।
ਤੇ ਅਮਨ ਤਾਂ ਲੱਗੀ ਟੇਸਟ ਕਰਨ।
ਅਮਨ ਦਾ ਫੇਵਰੇਟ ਹੈ ਇਹ।
ਹਾਂ, ਅਮਨ ਕਹਿੰਦੀ ਕੁਛ ਮਰਜ਼ੀ ਮਿਲੇ ਨਾ ਮਿਲੇ, ਬਟ ਮੈਨੂੰ ਰਾਮ ਲੱਡੂ ਮਿਲਣੇ ਜ਼ਰੂਰੀ ਹੈ।
ਹੋਰ
ਤੇ ਆਪਾਂ ਵੀ ਆਪਣੇ ਵਾਸਤੇ ਬਣਵਾ ਰਹੇ ਹਾਂ। ਗਲਾ ਖਰਾਬ ਹੈ, ਫਿਰ ਵੀ ਆਪਾਂ ਖਾਵਾਂਗੇ।
ਜੇ ਰਾਤ ਨੂੰ ਤੇ ਮੇਰੇ ਸਾਹਮਣੇ ਖਾਉਂ ਖਾਉਂ ਕੀਤਾ ਨਾ, ਕੋਈ ਡਾਕਟਰ ਵੀ ਨਹੀਂ ਫਿਰ ਰਾਤ ਨੂੰ।
ਅੱਛਾ, ਨਹੀਂ, ਮੈਂ ਦਵਾਈ ਨਾਲ ਲੈ ਕੇ ਆਇਆ ਆਪਣੀ ਤੇ ਨਾਲ ਵਿਕਸ ਦੀ ਗੋਲੀ ਵੀ ਲੈ ਰੱਖੀ ਹੈ। ਜੇ ਕੁਝ ਹੋਣ ਲੱਗਿਆ ਤਾਂ ਆਪਾਂ ਫਿਰ ਖਾ ਲਾਂਗੇ ਉਹ, ਬਟ ਇਹ ਖਾਣੇ ਜ਼ਰੂਰੀ ਨੇ ਆਪਣੇ ਵਾਸਤੇ।
ਮੈਂ ਕਹੂੰਗੀ ਵਿਕਸ ਦੀ ਗੋਲੀ ਲੋ, ਖਿਚ ਖਿਚ ਦੂਰ ਕਰੋ। ਹੈ ਯਾਰ, ਹੁਣ ਕੱਪੜਿਆਂ ਲਪੇਟ ਲਓ, ਤੁਹਾਡਾ ਕੰਮ ਇਹੋ ਜਿਹਾ ਹੁੰਦਾ ਹੁੰਦਾ।
ਹਾਂ, ਓਕੇ, ਚਲੋ ਤੇ ਆਪਾਂ ਖਾਈਏ ਤੇ ਉਸ ਤੋਂ ਬਾਅਦ ਪਰਸੋਂ ਮਿਲਦੇ ਹਾਂ, ਹਨਾ।
ਗਮ ਮਿਰਚ ਬਹੁਤ ਹੈ, ਮਿਰਚ ਬਹੁਤ ਹੈ ਯਾਰ।
ਕਾਫੀ ਪੀ ਲਓ। ਬੜੇ ਔਂਤਰੇ ਤੁਸੀਂ ਤਾਂ
ਮੈਨੂੰ ਪਤਾ ਹੈ।